Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਅਫਸਰਾਂ ਦੇ ਖਰਚੇ ਕਿਸ ਤਰੀਕੇ ਦੇ ਨਾਲ ਹੁੰਦੇ ਨੇ ਔਰ ਕਿੰਨੇ ਕੁ ਖਰਚੇ ਹੁੰਦੇ ਨੇ ਜਿਹੜੇ ਲੋਕਾਂ ਦੀ ਜੇਬ ਚੋਂ ਜਾਂਦੇ ਨੇ, ਅਕਸਰ ਇਹ ਸਵਾਲ ਬਹੁਤ ਵੱਡਾ ਰਿਹਾ ਹੈ। ਲੇਕਿਨ ਇੱਕ ਆਰਟੀਆਈ ਪਾਈ ਗਈ, ਉਸ ਵਿੱਚ ਪੁੱਛਿਆ ਗਿਆ ਕਿ ਜਿਸ ਤਰੀਕੇ ਦੇ ਨਾਲ ਅਫਸਰ ਬਾਹਰ ਜਾਂਦੇ ਨੇ, ਆਪਣੇ ਟੂਰ ਤੇ ਜਾਂਦੇ ਨੇ ਤੇ ਕਿੰਨਾ ਕੁ ਖਰਚਾ ਆਉਂਦਾ ਹੈ, ਤੇ ਉਸ ਆਰਟੀਆਈ ਤੋਂ ਬਾਅਦ ਸਾਹਮਣੇ ਆਇਆ ਕਿ 4 ਦਿਨ ਦੇ ਟ੍ਰਿਪ ਤੇ ਜਿਹੜੇ ਅਫਸਰ ਗਏ ਚਾਈਨਾ, ਉਹਨਾਂ ਦਾ ਖਰਚਾ ਸਵਾ 12 ਲੱਖ ਰੁਪਏ ਤੋਂ ਵੱਧ ਖਰਚਾ ਆਇਆ ਔਰ ਉਹ ਜਿਸ ਵਕਤ ਮੰਗਿਆ ਗਿਆ ਕਿ ਖਰਚੇ ਦਾ ਵੇਰਵਾ ਦਿੱਤਾ ਜਾਵੇ, ਉਹ ਵੇਰਵਾ ਦੇਣ ਤੋਂ ਵੀ ਇਨਕਾਰ ਕਰ ਦਿੱਤਾ ਗਿਆ। ਇਸ ਵਕਤ ਸਾਡੇ ਨਾਲ ਆਰਟੀਆਈ ਐਕਟਿਵਿਸਟ ਜਿਹੜੇ ਨੇ ਆਰਕੇ ਗਰਗ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਕੀ ਹੈ ਪੂਰਾ ਮਸਲਾ? ਪੂਰਾ ਸਵਾ 12 ਲੱਖ ਰੁਪਈਆ ਖਰਚਾ 4-5 ਦਿਨ ਦੇ ਟ੍ਰਿਪ ਤੇ ਆ ਗਿਆ, ਕਿੰਨਾ ਕੁ ਲੋਕਾਂ ਦਾ ਮੁਨਾਫਾ ਹੋ ਗਿਆ ਇਸ ਟ੍ਰਿਪ ਦੇ ਨਾਲ ਅਫਸਰਾਂ ਦੇ?
ਨਹੀਂ, ਮੁਨਾਫਾ ਤਾਂ ਕੀ ਹੋਣਾ ਹੈ, ਦੇਖੋ 2019 ਦਾ ਹੈ, ਅੱਜ 2023 ਹੈ, ਕੀ ਮੁਨਾਫਾ ਹੋਣਾ ਸੀ ਮੈਨੂੰ ਤਾਂ ਨਹੀਂ ਸਮਝ ਆਉਂਦਾ। ਇਲੈਕਟ੍ਰਿਕ ਜਿਹੜੀ ਬੱਸਾਂ ਆਈਆਂ, ਉਹ ਮੇਰੇ ਖਿਆਲ ਪਿਛਲੇ ਮਹੀਨੇ, ਪਿਛਲੇ ਸਾਲ ਹੀ ਆਈ ਹੈ, 49 ਕਿੰਨੀ 45 ਬੱਸਾਂ ਆਈਆਂ, ਤੇ ਉਹਦਾ ਟ੍ਰਿਪ ਕਰਨ ਦਾ ਕੀ ਮਤਲਬ ਮੈਨੂੰ ਸਮਝ ਨਹੀਂ ਆਇਆ ਵੀ ਚਾਈਨਾ 'ਚ ਟ੍ਰਿਪ, ਮੈਨੂੰ ਨਹੀਂ ਪਤਾ ਚਾਈਨਾ ਤੋਂ ਬੱਸਾਂ ਖਰੀਦੀਆਂ ਕਿ ਨਹੀਂ ਖਰੀਦੀਆਂ, ਲੇਕਿਨ ਸਵਾਲ ਇਹ ਹੈ ਕਿ ਜਿਹੜਾ ਟ੍ਰਿਪ ਕਰਿਆ ਹੈ, ਇਹਦਾ ਕੀ ਮਤਲਬ ਸੀ? ਇੰਨੇ ਪੈਸੇ ਖਰਚਣ ਦਾ ਕੋਈ ਮਤਲਬ ਨਹੀਂ ਸੀਗਾ ਇਸ ਚੀਜ਼ ਦਾ। ਔਰ ਫਿਰ ਪੈਸੇ ਸਿੱਧੇ ਰਸਤੇ ਨਹੀਂ ਖਰਚੇ ਗਏ। ਇਹ ਜਿਹੜੇ ਪੈਸੇ ਹੈ, ਇਹ ਸੀਟੀਯੂ ਦੀ ਇੱਕ ਜਿਹੜੀ ਹੈ ਸੁਸਾਇਟੀ ਬਣਾਈ ਹੋਈ ਹੈ ਇਹਨਾਂ ਨੇ, ਉਹ ਸੁਸਾਇਟੀ 'ਚੋਂ ਇਹਨਾਂ ਨੇ ਪੈਸੇ ਖਰਚੇ ਜਲਦਬਾਜ਼ੀ 'ਚ, ਫਿਰ ਉਹ ਪੈਸੇ ਖਰਚ ਕਰਕੇ ਸੀਟੀਯੂ ਤੋਂ ਰੀਇੰਬਰਸਮੈਂਟ ਕਰਾਏ ਇਹਨਾਂ ਨੇ। ਉਹਦੇ ਅੱਗੇ ਵੀ ਅੱਗੇ ਗੱਲ ਹੋਰ ਹੈ, ਇਹ ਜਿਹੜੇ ਸਾਰੇ ਪੈਸੇ ਸੀ ਇਹ ਸਾਰੇ ਵਰਲਡ ਬੈਂਕ ਚੋਂ ਆਣੇ ਸੀ। ਵਰਲਡ ਬੈਂਕ ਚੋਂ 186 ਮਿਲੀਅਨ ਰੁਪਏ ਜਿਹੜੇ ਹੈ ਉਹ ਵਰਲਡ ਬੈਂਕ ਤੋਂ ਆਣੇ ਸੀ, ਤੇ ਫਿਰ ਇਹਨਾਂ ਨੇ ਘੁਮਾ ਘੁਮਾ ਕੇ ਕਿਉਂ ਕਰਿਆ? ਸਿੱਧਾ ਸਿੱਧਾ ਖਰਚਾ ਵਰਲਡ ਬੈਂਕ ਤੋਂ ਆਉਣਾ ਸੀ, ਸੀਟੀਯੂ ਚ ਆਉਣਾ ਸੀਗਾ, ਸੀਟੀਯੂ ਚ ਪੈਸੇ ਸਿੱਧੇ ਸਿੱਧੇ ਖਰਚ ਕਰਦੇ, ਇਹ ਕਿਉਂ ਕਰਦੇ ਨੇ? ਸਾਡਾ ਆਬਜੈਕਸ਼ਨ ਇਸ ਚੀਜ਼ 'ਤੇ ਇਹ ਹੈ ਕਿ ਇਹ ਤਾਂ ਇੰਨਾ ਖਰਚਾ ਕਰਨ ਦੀ ਜ਼ਰੂਰਤ ਕਿਆ ਸੀ, ਇੰਨੇ ਤਿੰਨ ਅਫਸਰਾਂ ਨੂੰ ਜਾਣ ਦੀ ਕਿਆ ਜ਼ਰੂਰਤ ਸੀ ਇੰਨਾ ਹਾਈ ਖਰਚ ਕਰਨਾ? ਦੂਸਰੀ ਗੱਲ ਇਹ ਹੈ ਕਿ ਫਿਰ ਇਹਨਾਂ ਨੇ ਸਿੱਧੇ ਸਿੱਧੇ ਰਸਤੇ ਕਿਉਂ ਨਹੀਂ ਕਰਿਆ? ਜਦੋਂ ਇਹਨਾਂ ਨੂੰ ਪਤਾ ਸੀ ਵੀ ਟ੍ਰਿਪ ਤੇ ਅਸੀਂ ਜਾਣਾ ਹੈ, ਤੇ ਉਹਨਾਂ ਨੇ ਫਿਰ ਸੀਟੀਯੂ 'ਚ ਪੈਸੇ ਲੈਣੇ ਸੀ। ਸੀਟੀਯੂ 'ਚ ਪੈਸੇ ਲੈਂਦੇ ਤੇ ਉਹ ਸੀਏਜੀ ਆਡਿਟ 'ਚ ਆਉਂਦਾ, ਆਡਿਟ 'ਚ ਉਹਦੇ ਸਾਰੇ ਉਹ ਆਡਿਟ ਹੁੰਦਾ, ਉਹਦੇ ਕਾਗਜ਼ ਪੱਤਰ ਦੇਖੇ ਜਾਂਦੇ, ਐਸ ਕੁਝ ਵੀ ਨਹੀਂ ਦੇਖਿਆ ਗਿਆ। ਫਿਰ ਅਸੀਂ ਇਹਦੀ ਡਿਟੇਲ ਜਦੋਂ ਮੰਗੀ ਹੈ, ਉਹ ਦੇਣ ਤੋਂ ਮਨਾ ਕਰਤਾ। ਇਹ ਕਹਿੰਦੇ ਨੇ ਵੀ ਥਰਡ ਪਾਰਟੀ ਇਨਫੋਰਮੇਸ਼ਨ ਹੈ, ਜਦੋਂ ਕਿ ਇਸ ਟੂਰ ਤੇ
ਇੱਥੇ ਮੈਂ ਇੱਕ ਸਵਾਲ ਪੁੱਛੂੰਗੀ ਕਿ EMPLOYEE ਗਏ ਟੂਰ ਤੇ, ਤੇ ਇੱਕ ਕੰਪਨੀ ਦੇ ਲਈ ਆਪਣੇ EMPLOYEE third party ਹੋ ਸਕਦੇ ਨੇ?
ਨਹੀਂ ਹੋ ਸਕਦੇ ਨਾ, ਇਹ ਤਾਂ ਸਿਰਫ ਛੁਪਾਉਣ ਵਾਲੀ ਗੱਲ ਹੈ, ਇਹ ਛੁਪਾਉਣਾ ਚਾਹੁੰਦੇ ਨੇ। ਔਰ ਮੈਨੂੰ ਇਹ ਬੜੀ ਇਹਨਾਂ ਦੀ ਪ੍ਰਸ਼ਾਸਨ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਇਹ ਆਪਣੇ ਐਡਵਾਈਜ਼ਰ ਨੂੰ, ਉਹਨਾਂ ਦਾ ਆਪ ਦਾ ਐਡਵਾਈਜ਼ਰ, ਟੌਪ ਆਫੀਸਰ ਉਹਨਾਂ ਦਾ, ਉਹ ਟੂਰ ਤੇ ਜਾ ਰਿਹਾ, ਉਹਦੀ ਡਿਟੇਲ ਅਸੀਂ ਮੰਗ ਰਹੇ ਹਾਂ, ਉਹਦੇ ਵਾਸਤੇ ਵੀ ਥਰਡ ਪਾਰਟੀ ਕਹਿ ਰਹੇ ਨੇ। ਮੈਨੂੰ ਕੁਝ ਸਮਝ ਨਹੀਂ ਆਉਂਦੀ ਵੀ ਕਿਹਨੂੰ ਥਰਡ ਪਾਰਟੀ, ਐਡਵਾਈਜ਼ਰ ਨੂੰ ਥਰਡ ਪਾਰਟੀ ਕਹਿ ਦਿੰਦੇ, ਫਿਰ ਲੋਕਾਂ ਦਾ ਤਾਂ ਹਾਲ ਕੀ ਹੈ ਫਿਰ?
ਸਰ, ਇੱਥੇ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਇਹਨਾਂ ਨੇ ਜਲਦਬਾਜ਼ੀ ਦੇ ਵਿੱਚ ਸਾਰਾ ਕੰਮ ਕੀਤਾ, ਬਿੱਲ ਵੀ ਅਸੀਂ ਦੇਖ ਰਹੇ ਹਾਂ, ਬਿੱਲ ਦੇ ਵਿੱਚ ਸਿਰਫ ਸਿੱਧਾ ਸਿੱਧਾ ਲਿਖ ਕੇ ਪਾਇਆ ਹੋਇਆ ਕਿ ਇੰਨਾ ਖਰਚਾ ਹੋ ਗਿਆ, ਹੁਣ ਇਹਨੂੰ ਰਿੰਬਰਸ ਕਰ ਦਿੱਤਾ ਜਾਵੇ। ਲੇਕਿਨ ਅਸੀਂ ਅਮੂਮਨ ਤੌਰ ਤੇ ਦੇਖਿਆ ਹੈ, ਜਿਸ ਵਕਤ ਇੱਕ ਅਫਸਰ ਨੇ ਜਾਣਾ ਹੁੰਦਾ ਹੈ, ਉਹਦੀ ਪ੍ਰੋਪਰ ਪਲੈਨਿੰਗ ਚੱਲਦੀ ਹੈ, ਬੁਕਿੰਗਸ ਚੱਲਦੀਆਂ ਨੇ, ਹਰ ਚੀਜ਼ ਐਡਵਾਂਸ ਦੇ ਵਿੱਚ ਕਰਕੇ ਰੱਖੀ ਜਾਂਦੀ ਹੈ। ਜਿਸ ਵਕਤ ਇਦਾਂ ਐਡਵਾਂਸ ਬੁਕਿੰਗਸ ਸਾਰੀਆਂ ਹੋਣ ਤੇ ਫਿਰ ਬਿੱਲ ਰਿੰਬਰਸਮੈਂਟ 'ਚ ਤਾਂ ਇਦਾਂ ਨਹੀਂ ਜਾਂਦੇ ਹੁੰਦੇ, ਉਹ 'ਚ ਤਾਂ ਪ੍ਰੋਪਰ ਉਹ ਸਾਰੀ ਬੁਕਿੰਗ ਡਿਟੇਲਸ ਦੇਣੀਆਂ ਚਾਹੀਦੀਆਂ ਉਹਨਾਂ ਨੂੰ।
ਇਸ ਚੀਜ਼ ਦੀ ਪੂਰੀ ਡਿਟੇਲ ਦੇਣੀ ਚਾਹੀਦੀ ਹੈ, ਸਾਰੀ ਪੋਲੀਟੀਕਲ ਇਹਦੀ ਕਲੀਅਰੈਂਸ ਹੁੰਦੀ ਹੈ, ਸਾਰਾ ਪਾਸਪੋਰਟ ਜਾਂਦਾ ਹੈ ਉੱਥੇ, ਉਹਦੇ ਬਿਨਾਂ ਤਾਂ ਜਾ ਹੀ ਨਹੀਂ ਸਕਦੇ ਬਾਹਰ, ਫੋਰਨ ਕੰਟਰੀ ਜਾਂਦੇ ਆ, ਪੂਰੀ ਪਲੈਨਿੰਗ ਕਰਕੇ ਜਾਣਾ ਪੈਂਦਾ ਹੈ। ਤੇ ਇਸੇ ਕਰਕੇ ਸਾਡਾ ਆਬਜੈਕਸ਼ਨ ਇਹ ਹੈ ਵੀ ਪ੍ਰਸ਼ਾਸਨ ਨੂੰ ਹੁਣ ਸਾਰੇ ਇਸ ਤਰ੍ਹਾਂ ਦੇ ਖਰਚਿਆਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ, ਕਿਹਨੇ ਕਿਹਨੇ ਕੀਤਾ ਹੈ। ਪਿੱਛੇ ਪ੍ਰਸ਼ਾਸਕ ਮਹੋਦय ਨੇ, ਤੁਹਾਨੂੰ ਪਤਾ ਹੀ ਹੈ ਵੀ ਪ੍ਰਸ਼ਾਸਕ ਨੇ ਇਹ ਬੰਦ ਕਰਤਾ ਸੀ ਵੀ ਦਿੱਲੀ ਕੋਈ ਬਾਈ ਏਅਰ ਨਹੀਂ ਜਾਏਗਾ, ਹੋਟਲਾਂ 'ਚ ਨਹੀਂ ਰੁਕੇਗਾ। ਤੇ ਉਸ ਤੋਂ ਬਾਅਦ ਇਹ ਸਾਰਿਆਂ ਦੀ ਹੋਰ ਵੀ ਹੋਣੀ ਚਾਹੀਦੀ ਹੈ ਫੋਰਨ ਕੰਟਰੀਜ਼। ਦੂਸਰੀ ਗੱਲ ਹੈ ਕਿ ਬਹੁਤ ਸਾਰੇ ਜਿਹੜੇ ਟੂਰ ਹੁੰਦੇ ਨੇ, ਉਹ ਰੀਇੰਬਰਸ ਹੁੰਦੇ ਨੇ, ਉਹ ਵਰਲਡ ਬੈਂਕ ਹੈ, ਏਸ਼ੀਅਨ ਡਿਵੈਲਪਮੈਂਟ ਬੈਂਕ ਹੈ ਜਾਂ ਕੋਈ ਮੋਟਰ ਜਾਂ ਬੱਸਾਂ ਦੀ ਕੰਪਨੀ ਜਿਹੜੀ ਹੈ, ਉਹ ਰੀਇੰਬਰਸ ਕਰਦੀ ਹੈ। ਇਹ ਸਾਰੀ ਚੀਜ਼ ਪਤਾ ਹੋਣਾ ਚਾਹੀਦਾ।
ਜਿਹੜੀ ਸਰ ਤੁਸੀਂ ਸੁਸਾਇਟੀ ਦੀ ਗੱਲ ਕਰ ਰਹੇ ਹੋ, ਸੁਸਾਇਟੀ ਹੈ ਕੀ? ਕੀ ਇਹ ਗਵਰਨਮੈਂਟ ਦੀ ਬਣਾਈ ਹੋਈ ਸੁਸਾਇਟੀ ਹੈ ਕੋਈ, ਜਾਂ ਇਹ ਜਿਹੜੀ ਚੰਡੀਗੜ੍ਹ ਪ੍ਰਸ਼ਾਸਨ ਹੈ ਉਹਨਾਂ ਦੇ ਵੱਲੋਂ ਬਣਾਈ ਗਈ ਸੁਸਾਇਟੀ ਹੈ, ਕਿ ਸਿਰਫ ਆਪਣੇ ਆਪ ਕ੍ਰੀਏਟ ਕੀਤੀਆਂ ਹੋਈਆਂ ਸੁਸਾਇਟੀਆਂ ਨੇ ਜਿਨ੍ਹਾਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ, ਅਸੀਂ ਕਹਿ ਸਕਦੇ ਹਾਂ ਕਿ ਪੈਸੇ ਗੋਲ-ਮੋਲ ਹੁੰਦੇ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਰਿਕਾਰਡ ਤੇ ਕਹਿ ਰਿਹਾ ਵੀ ਚੰਡੀਗੜ੍ਹ ਦੇ ਹਰ ਇੱਕ ਡਿਪਾਰਟਮੈਂਟ ਨੇ ਆਪਣੀ ਅਲੱਗ ਸੁਸਾਇਟੀ ਬਣਾਈ ਹੋਈ ਹੈ, ਉਹ ਸਿਰਫ ਸਿਰਫ ਸੀਏਜੀ ਨੂੰ ਅਵੋਇਡ ਕਰਨ ਵਾਸਤੇ। ਉਹ ਜਿਹੜੇ ਪੈਸੇ ਜਾਂਦੇ ਨੇ, ਪਬਲਿਕ ਪ੍ਰਾਪਰਟੀ ਦੀ ਕਮਾਈ ਸੁਸਾਇਟੀਆਂ ਜਮ੍ਹਾਂ ਕਰਦੇ ਨੇ, ਉੱਥੋਂ ਫਿਰ ਜਿੱਦਾਂ ਮਰਜ਼ੀ ਯੂਜ਼ ਕਰਦੇ ਨੇ। ਸਾਰੇ ਡਿਪਾਰਟਮੈਂਟ 'ਚ ਇਹੀ ਹਾਲ ਹੈ, ਚਾਹੇ ਇਨਫੋਰਮੇਸ਼ਨ ਟੈਕਨੋਲੋਜੀ ਦੀ ਸਪਿਕ ਹੈ, ਟੂਰਿਜ਼ਮ ਦੀ ਸਟੈਪਸ ਹੈ, ਫੋਰੈਸਟ ਡਿਪਾਰਟਮੈਂਟ ਦੀ ਫੋਸਕੋਨ ਹੈ, ਸੀਟੀਯੂ ਦੀ ਇਹ ਬੱਸ ਸਰਵਿਸ ਹੈ, police ਵਾਲਿਆਂ ਨੇ ਆਪਣੀ ਬਣਾਈ ਹੋਈ ਹੈ, ਐਨਵਾਇਰਮੈਂਟ ਵਾਲੇ ਦੀ ਅਲੱਗ ਬਣਾਈ ਹੋਈ ਹੈ। ਇਹ ਸਾਰੇ ਜੇ ਪੈਸੇ, ਮੈਂ ਕਹਿਣਾ ਚਾਹ ਰਿਹਾ ਕਿ ਇਹਨਾਂ ਸੁਸਾਇਟੀਆਂ ਨੇ ਜਿੰਨੀ ਪ੍ਰਾਪਰਟੀ, ਜਿੰਨੀ ਕਾਰਾਂ, ਜਿੰਨੇ ਮੋਬਾਈਲ, ਲੈਪਟਾਪ, ਜੋ ਕੁਝ ਵੀ ਇਹਨਾਂ ਨੇ ਦਿੱਤੇ ਹੋਏ ਨੇ, ਉਹਦਾ ਯੂਟਿਲਾਈਜੇਸ਼ਨ ਦੇਖਿਆ ਜਾਏ ਤੇ ਉਹ ਕਾਰਾਂ ਕਿੱਥੇ ਯੂਜ਼ ਹੋ ਰਹੀਆਂ, ਕੌਣ ਯੂਜ਼ ਕਰ ਰਿਹਾ ਉਹਨਾਂ ਨੂੰ, ਇਹ ਸਾਰਾ ਕੁਝ ਦੇਖਣਾ ਪਏਗਾ। ਇਹ ਸਾਰਾ ਪਬਲਿਕ ਦਾ ਪੈਸਾ ਹੈ।
ਜੋ ਕਿ ਗਵਰਨਮੈਂਟ ਆਫ ਇੰਡੀਆ ਦੇ ਫੰਡਸ ਨਹੀਂ ਜਾ ਰਿਹਾ, ਸੁਸਾਇਟੀਆਂ 'ਚ ਜਾ ਰਿਹਾ, ਉੱਥੋਂ ਉਹਦਾ ਮਿਸਯੂਜ਼ ਹੋ ਰਿਹਾ। ਤੇ ਮੈਂ ਰਿਕੁਐਸਟ ਕਰਾਂਗਾ, ਪਹਿਲੇ ਦੀ ਤਰ੍ਹਾਂ ਹੁਣ ਵੀ ਰਿਕੁਐਸਟ ਕਰਾਂਗਾ ਪ੍ਰਸ਼ਾਸਕ ਮਹੋਦਿਆਂ ਨੂੰ, ਉਹ ਸਾਰੀ ਚੀਜ਼ਾਂ ਚੈੱਕ ਕਰਨ ਤੇ ਜਿੰਨਾ ਵੀ ਪੈਸਾ ਜਾ ਰਿਹਾ ਉਹ ਪਬਲਿਕ 'ਚ ਲੈ ਕੇ ਆਓ। ਫਿਰ ਉਸ ਦੇ ਨਾਲ ਕੀ ਹੋਗਾ ਕਿ ਸਾਡਾ ਚੰਡੀਗੜ੍ਹ ਦਾ ਜਿਹੜਾ ਬਜਟ ਹੈ ਉਹ ਚੰਗਾ ਹੋਏਗਾ, ਸਾਨੂੰ ਖਰਚਣ ਵਾਸਤੇ ਜ਼ਿਆਦਾ ਪੈਸੇ ਮਿਲਣਗੇ, ਚੰਡੀਗੜ੍ਹ ਦੀ ਡਿਵੈਲਪਮੈਂਟ ਹੋਏਗੀ ਤੇ ਲੋਕਾਂ ਨੂੰ ਫਾਇਦਾ ਹੋਏਗਾ ਉਸ ਚੀਜ਼ ਦਾ।
ਲੇਕਿਨ ਸਰ, ਜਿਸ ਤਰ੍ਹਾਂ ਤੁਸੀਂ ਇਹ ਸੁਸਾਇਟੀਆਂ ਦੀ ਗੱਲ ਕਰਦੇ ਹੋ, ਤੁਸੀਂ ਹੋਰ ਵੀ ਆਂਕੜੇ ਕੱਢੇ ਹੋਣਗੇ ਕਿ ਇਹਨਾਂ ਦਾ ਸਿਰਫ ਇੱਕ ਅਫਸਰਾਂ ਦਾ ਬਿੱਲ ਹੀ ਹੈ ਕਿ ਹੋਰ ਵੀ ਬਥੇਰੇ ਬਿੱਲ ਜਿਹੜੇ ਨੇ ਸਾਹਮਣੇ ਆਏ, ਖਰਚੇ ਸਾਹਮਣੇ ਆਏ ਸੁਸਾਇਟੀਆਂ ਦੇ ਤੁਹਾਡੇ?
ਉਹ ਪਤਾ ਹੀ ਨਹੀਂ ਲੱਗਦਾ, ਉਹ ਖਰਚਿਆਂ ਤੇ ਪਤਾ ਹੀ ਨਹੀਂ ਲੱਗਦਾ ਨਾ, ਕਿਉਂਕਿ ਉਹ ਖਰਚੀ ਜਾਂਦੇ ਨੇ, ਨਾ ਉਹਦਾ ਕੋਈ ਰਿਕਾਰਡ ਹੈ ਨਾ ਕੋਈ ਗੱਲ ਹੈ, ਖਰਚੀ ਜਾਂਦੇ ਨੇ, ਸਾਨੂੰ ਉਹ ਇਨਫੋਰਮੇਸ਼ਨ ਦਿੰਦੇ ਹੀ ਕੋਈ ਨਹੀਂ ਹੈ। ਮੈਂ ਤੁਹਾਨੂੰ ਰਿਕਾਰਡ ਤੇ ਫਿਰ ਤੇ ਦੱਸ ਰਿਹਾ ਕਿ ਸਟੈਪਸ ਨੇ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਕਿ ਉਹਨਾਂ ਨੇ ਕਿੰਨਾ ਪੈਸਾ ਇਕੱਠਾ ਕੀਤਾ ਹੋਇਆ ਹੈ। ਸੀਟੀਯੂ ਦੀ ਇਨਫੋਰਮੇਸ਼ਨ ਕੁਦਰਤੀ ਹੈ, ਬਹੁਤ ਧੱਕੇ ਤੁੱਕੇ ਖਾ ਕੇ ਮਿਲੀ ਹੈ। ਤੇ ਇਹਦੀ ਜੋ ਸੀਸੀਯੂ ਦੀ ਸੁਸਾਇਟੀ ਹੈ, ਸਪਿਕ ਦਾ ਹੀ ਹਾਲ ਹੈ। ਤੇ ਇਹ ਸਾਰੇ ਚੀਜ਼ਾਂ ਦਾ ਟਰਾਂਸਪੇਰੈਂਸੀ ਹੋਣੀ ਚਾਹੀਦੀ ਹੈ।
ਅਸੀਂ ਇੱਕ ਚੀਜ਼ ਪਹਿਲਾਂ ਗੱਲ ਕਰ ਰਹੇ ਸੀਗੇ ਕਿ ਇਹ ਸੁਸਾਇਟੀਆਂ ਨੇ, ਇਹਨਾਂ ਵਿੱਚ ਕਿੰਨਾ ਪੈਸਾ ਪਾਇਆ ਗਿਆ, ਕਿੰਨਾ ਇਹਨਾਂ ਨੇ ਮੁਨਾਫਾ ਖੱਟਿਆ, ਕਿੰਨਾ ਕੁ ਲਾਸ ਹੋਇਆ, ਉਹ ਅੰਕੜਾ ਜ਼ਰੂਰ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ ਸੁਸਾਇਟੀਆਂ ਜਿਹੜੀਆਂ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਸਰਕਾਰੀ ਪੈਸਾ ਜਾਂ ਲੋਕਾਂ ਦਾ ਹੀ ਪੈਸਾ ਕਹਿ ਲਓ, ਉਹ ਵਰਤ ਕੇ ਉਸ ਤੋਂ ਬਾਅਦ ਇਹਨਾਂ ਦੇ ਨਾਲ ਨੁਕਸਾਨ ਵੀ ਹੋ ਰਹੇ ਨੇ।
ਦੇਖੋ, ਇਹ ਜੇ ਮੈਂ ਇੱਕ ਛੋਟੀ ਜਿਹੀ ਇਹ ਜਿਹੜੀ ਹੁਣ ਸੀਟੀਯੂ ਦੀ ਬੱਸ ਦੀ ਗੱਲ ਚੱਲੀ ਹੈ, 19-20 ਚ ਸੀਟੀਯੂ ਨੇ ਆਪਣੀ ਸੁਸਾਇਟੀ ਨੂੰ 25 ਕਰੋੜ ਦਾ ਗ੍ਰਾਂਟ ਦਿੱਤੀ ਹੈ, 20-21 ਚ 45 ਕਰੋੜ ਦੀ ਗ੍ਰਾਂਟ ਦਿੱਤੀ ਹੈ, 22-23 ਚ 60 ਕਰੋੜ ਦੀ ਗ੍ਰਾਂਟ ਦਿੱਤੀ ਹੈ। ਇਹ ਸਾਰੀ ਗ੍ਰਾਂਟ ਦੇ ਕੇ ਫਿਰ ਉਹ ਜਿਹੜੀ ਸੁਸਾਇਟੀ ਹੈ ਉਹ ਬਹੁਤ ਜ਼ਿਆਦਾ ਲਾਸ ਚੱਲ ਰਹੀ ਹੈ। ਐਸ ਪਰ ਜੀ ਰਿਕਾਰਡ ਜਿਹੜਾ ਮੇਰੇ ਕੋਲ ਮਿਲਿਆ ਹੈ, ਉਹਨਾਂ ਦਾ 55% ਤੋਂ ਲੈ ਕੇ ਤੇ 80% ਤਾਈਂ ਲਾਸ ਚੱਲ ਰਿਹਾ ਹੈ। ਉਹ ਲਾਸ ਹੋਣ ਤੋਂ ਬਾਵਜੂਦ ਵੀ ਕਿਉਂ ਇਹਨਾਂ ਸੁਸਾਇਟੀ ਨੂੰ ਚਲਾਈ ਜਾਂਦੇ ਨੇ, ਕਿਉਂ ਕੁਛ ਹੋ ਰਿਹਾ ਹੈ, ਇਹਦਾ ਜਵਾਬ ਸਰਕਾਰ ਨੂੰ ਦੇਣਾ ਚਾਹੀਦਾ।
ਸਰ, ਇੱਕ ਗੱਲ ਤੁਸੀਂ ਕਹੀ ਕਿ ਉਹਨਾਂ ਨੇ ਤੁਹਾਨੂੰ ਇਹ ਕਿਹਾ ਕਿ ਜਿਸ ਤੁਸੀਂ ਆਡਿਟ ਮੰਗਿਆ, ਤੁਸੀਂ ਰਿਪੋਰਟ ਮੰਗੀ, ਉਹਨਾਂ ਨੇ ਕਿਹਾ ਕਿ ਹਜੇ ਕੈਗ ਨੇ ਆਡਿਟ ਕੀਤਾ ਨਹੀਂ ਇਹਦਾ। 5 ਸਾਲ ਤੋਂ ਆਡਿਟ ਹੀ ਨਹੀਂ ਕੀਤਾ ਇਸ ਚੀਜ਼ਾਂ ਦਾ। ਇੱਥੇ ਕੀ ਚੀਜ਼ ਅਸੀਂ ਕਹਿ ਸਕਦੇ ਹਾਂ, ਇਹ 'ਚ ਦਾਲ 'ਚ ਕਾਲਾ ਕੀ ਹੈ? ਕਿੱਥੇ ਕੈਗ ਦਾ ਆਡਿਟ ਨਹੀਂ ਹੋ ਰਿਹਾ? ਕਿਉਂਕਿ ਉਹ ਤਾਂ ਹਰ ਸਾਲ ਕਰਦੀ ਹੈ।
ਇਸ ਮਾਮਲੇ 'ਚ ਮੈਂ ਇਹ ਦੱਸਦਾ ਵੀ ਸਰਕਾਰ ਜਿਹੜੀ ਹੈ ਨਾ, ਉਹ ਆਡਿਟ ਕਰਵਾ ਲੈਂਦੀ ਹੈ ਤਾਂ ਆਡਿਟ ਰਿਪੋਰਟ ਸਾਨੂੰ ਦਿੰਦੀ ਨਹੀਂ ਹੈ, ਅਸਲ 'ਚ ਆਡਿਟ ਹੁੰਦਾ ਹੀ ਨਹੀਂ ਹੈ। ਇਹ ਸਾਰੀ ਚੀਜ਼ਾਂ ਦਾ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਇਸ ਮਾਮਲੇ
ਕੀ ਆਪਾਂ ਕਹਿ ਸਕਦੇ ਹਾਂ ਕਿ ਇਹ ਸੁਸਾਇਟੀਆਂ ਕੈਗ ਦੇ ਅੰਡਰ ਆਂਦੀਆਂ ਵੀ ਨੇ, ਕੈਗ ਤੱਕ ਇਹਨਾਂ ਦੀ ਪਤਾ ਵੀ ਹੈ, ਪਹੁੰਚ ਵੀ ਹੈ, ਕਿ ਕੈਗ ਨੂੰ ਪਤਾ ਹੈ ਕਿ ਇਹ ਸੁਸਾਇਟੀਆਂ ਐਗਜ਼ਿਸਟ ਕਰ ਰਹੀਆਂ ਨੇ, ਇਹ ਖਰਚੇ ਇਸ ਤਰੀਕੇ ਦੇ ਨਾਲ ਕਰਦੀਆਂ ਨੇ?
ਇਹ ਸਰਕਾਰ ਦਾ ਕੰਮ ਹੈ ਕਿ ਕੈਗ ਨੂੰ ਜਾ ਕੇ ਦੱਸੋ ਸਰ, ਦੱਸਦੀ ਨਹੀਂ।
ਵੈਸੇ ਇਹ ਪ੍ਰੋਸੈਸ ਕੀ ਹੁੰਦਾ ਸਰ ਸਾਰਾ ਨਾ, ਜਿਸ ਵਕਤ ਇਹ ਪ੍ਰੋਸੈਸ ਸਾਨੂੰ ਮਾੜਾ ਜਿਹਾ ਦੱਸੋ।
ਸਾਰਾ ਪ੍ਰੋਸੈਸ ਇਹਦੇ ਚ ਕੈਗ ਦਾ ਆਡਿਟ ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ, ਤੇ ਉਹ ਕਰਵਾ ਨਹੀਂ ਰਹੀ ਹੈ।
ਤੁਸੀਂ ਇੱਕ ਹੋਰ ਗੱਲ ਕਹੀ ਕਿ ਅਸੀਂ ਉਹ ਮੰਗਿਆ ਸੀ ਕਿ ਜਿਸ ਵਕਤ ਵੀ ਇਹ ਸਾਰੇ ਖਰਚੇ ਹੁੰਦੇ ਨੇ, ਉਹਨਾਂ ਦੀਆਂ ਰਿਪੋਰਟਸ ਸਾਡੇ ਤੱਕ ਪਹੁੰਚਾਈਆਂ ਜਾਣ, ਲੇਕਿਨ ਆਡਿਟ ਨਹੀਂ ਹੁੰਦਾ, ਕੈਗ ਦੀ ਰਿਪੋਰਟ ਨਹੀਂ ਆਉਂਦੀ। ਲੇਕਿਨ ਇੱਥੇ ਫਿਰ ਸਭ ਤੋਂ ਵੱਡਾ ਲੂਪ ਹੋਲ ਕੀ ਹੈ? ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਸ ਵਕਤ ਅਸੀਂ ਦੇਖਦੇ ਹਾਂ, ਬਥੇਰੇ ਜਵਾਬ ਨਹੀਂ ਦਿੰਦੇ ਜਦੋਂ ਤੁਸੀਂ ਆਰਟੀਆਈ ਵੀ ਭਰਦੇ ਹੋ, ਇੱਥੇ ਲੂਪ ਹੋਲ ਕੀ ਹੈ? ਕਿਹਦੀ ਸਭ ਤੋਂ ਵੱਧ
ਦਿੰਦੇ ਨਹੀਂ ਜਵਾਬ ਇਹ। ਦੇਖ ਸਰ, ਪ੍ਰਸ਼ਾਸਨ ਤੋਂ ਮੈਂ ਚਾय ਪਾਣੀ ਪੀਣ ਦਾ ਖਰਚਾ ਇਹਨਾਂ ਦਾ ਪੁੱਛਿਆ 3 ਸਾਲਾਂ ਦਾ, ਜਵਾਬ ਨਹੀਂ ਦਿੱਤਾ ਉਹਨਾਂ ਨੇ। ਆਡਿਟ ਰਿਪੋਰਟ ਮੰਗੀ ਪ੍ਰਸ਼ਾਸਨ ਦੀ, ਜਵਾਬ ਨਹੀਂ ਦਿੱਤਾ ਇਹਨਾਂ ਨੇ। ਟੀਏ ਬਿੱਲ ਮੰਗੇ, ਜਵਾਬ ਨਹੀਂ ਦਿੱਤਾ ਉਹਨਾਂ ਨੇ, ਮਨਾ ਕਰਤਾ। ਇਹ ਸਾਰੀ ਚੀਜ਼ਾਂ ਨੂੰ ਮਨਾ ਕਰਦੇ ਜਾ ਰਹੇ ਨੇ ਤੇ ਇਸ ਕਰਕੇ ਇਹਦੀ ਪੂਰੀ ਡਿਟੇਲ ਇਨਕੁਆਇਰੀ ਚਾਹੀਦੀ ਹੈ, ਜਾਂ ਤਾਂ ਸੈਂਟਰ ਕਰਾਵੇ ਜਾਂ ਪ੍ਰਸ਼ਾਸਕ ਕਰਾਵੇ।
ਸਰ, ਅੱਜ ਤੋਂ ਮੈਂ ਥੋੜੀ ਦੇਰ ਪਹਿਲਾਂ ਦੀ ਗੱਲ ਕਰਦੀ ਆ ਨਾ, ਤੇ ਆਰਟੀਆਈਜ਼ ਬਹੁਤ ਪੈਂਦੀਆਂ ਸੀ। ਕਾਲਜਾਂ ਦੇ ਵਿੱਚ ਵੀ ਕਿਹਾ ਜਾਂਦਾ ਸੀ, ਬੱਚਿਆਂ ਨੂੰ ਸਿਖਾਇਆ ਜਾਂਦਾ ਸੀ ਕਿ ਭਾਈ ਇਸ ਤਰੀਕੇ ਦੇ ਨਾਲ ਆਰਟੀਆਈ ਪਾਈ ਜਾਂਦੀ ਹੈ, ਰਾਈਟ ਟੂ ਇਨਫੋਰਮੇਸ਼ਨ ਸਭ ਦਾ ਹੈ, ਤੁਹਾਨੂੰ ਮਿਲਣੀ ਚਾਹੀਦੀ ਇਨਫੋਰਮੇਸ਼ਨ। ਅੱਜ ਇਹ ਸਿਲਸਿਲਾ ਘਟਦਾ ਜਾ ਰਿਹਾ ਬਹੁਤ ਵੱਧ। ਮੈਂ ਜਿਸ ਵਕਤ ਦੇਖਦੀ ਹਾਂ ਨਾ, ਬਹੁਤ ਘਟ ਗਿਆ ਇਹ ਸਿਲਸਿਲਾ, ਇਹ ਗਿਣਤੀ ਬਹੁਤ ਘਟ ਗਈ। ਅਗਰ ਆਰਟੀਆਈ ਐਕਟ ਦੀ ਅਸੀਂ ਗੱਲ ਕਰੀਏ, ਐਕਚੁਅਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਅੱਜ RTI Act, right to information ਕੁਝ ਰਹਿ ਗਿਆ?
ਨਹੀਂ, ਰਾਈਟ ਟੂ ਇਨਫੋਰਮੇਸ਼ਨ ਐਕਟ ਤਾਂ ਠੀਕ ਰਿਹਾ, ਲੇਕਿਨ ਲੋਕੀ ਜਿਹੜਾ ਨਾ ਕਿਉਂਕਿ ਇਨਫੋਰਮੇਸ਼ਨ ਦਿੰਦੇ ਨਹੀਂ ਹੈ, ਬਾਰ-ਬਾਰ ਮਨਾ ਕਰੀ ਜਾਂਦੇ ਨੇ, ਲੋਕੀ ਫਿਰ ਪਿੱਛੇ ਹਟ ਗਏ ਆ। ਲੇਕਿਨ ਅਸੀਂ ਤਾਂ ਆਪਣਾ ਕੰਮ, ਉਹ ਪਹਿਲਾਂ ਦੀ ਗੱਲ ਹੈ, ਕਰਦੇ ਰਹਾਂਗੇ।
ਸਰ, ਜਿਸ ਵਕਤ ਆਰਟੀਆਈ ਦੀ ਅਸੀਂ ਗੱਲ ਕਰਦੇ ਹਾਂ ਤੇ ਜਿਸ ਵਕਤ ਜਵਾਬ ਨਾ ਆਵੇ ਆਰਟੀਆਈ ਦਾ, ਕਿਉਂਕਿ ਬਥੇਰੇ ਸਾਡੇ ਉਹ ਵੀ ਦਰਸ਼ਕ ਨੇ, ਪਿਛਲੀ ਵਾਰੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਥੱਲੇ ਕਮੈਂਟ ਕਰਕੇ ਸਾਨੂੰ ਕਿਹਾ, ਕਹਿੰਦੇ ਕਿ ਆਰਟੀਆਈ ਤਾਂ ਅਸੀਂ ਪਾਉਂਦੇ ਹਾਂ ਪਰ ਸਾਨੂੰ ਜਵਾਬ ਹੀ ਨਹੀਂ ਆਉਂਦਾ, ਕਹਿੰਦੇ ਅਸੀਂ ਆਰਟੀਆਈ ਪਾ ਕੇ ਕਰੀਏ ਕੀ? ਇਹਦਾ ਅਸਲੀ ਫਿਰ ਇਸ ਤੋਂ ਬਾਅਦ ਅਗਲਾ ਪ੍ਰੋਸੈਸ ਕੀ ਹੈ? ਜੇਕਰ ਆਰਟੀਆਈ ਪਾਓ, ਜਵਾਬ ਨਾ ਆਏ, ਫਿਰ ਕੀ ਕਰਨਾ ਚਾਹੀਦਾ?
ਉਹਦੇ ਬਾਅਦ ਅਪੀਲ ਹੈ, ਅਪੀਲ ਪਾਓ। ਅਪੀਲ ਜਾਣੀ ਪੈਂਦੀ ਹੈ, ਦਿੱਲੀ ਪਾਣੀ ਪੈਂਦੀ ਹੈ, ਨਹੀਂ ਤਾਂ ਫਿਰ ਹਾਈ ਕੋਰਟ ਜਾ ਕੇ ਉਹਨਾਂ ਨੂੰ ਦੱਸੋ।
ਅਸੀਂ ਤੁਹਾਡੇ ਸਫ਼ਰ ਦੀ ਗੱਲ ਕਰ ਲੈਂਦੇ ਹਾਂ, ਤੁਸੀਂ ਕਿੰਨੀਆਂ ਕੁ ਆਰਟੀਆਈਆਂ ਪਾਈਆਂ ਜਿਨ੍ਹਾਂ ਦੇ ਜਵਾਬ ਨਹੀਂ ਆਏ?
ਬਹੁਤ ਬਹੁਤ ਸਾਰੇ, ਹੁਣ ਤਾਂ ਹਰ ਇੱਕ ਚੀਜ਼ ਦਾ ਜਵਾਬ ਹੀ ਨਹੀਂ ਦਿੰਦੇ, ਉਹ ਮਨਾ ਹੀ ਕਰਦੇ ਨੇ।
ਤੇ ਫਿਰ ਆਰਟੀਆਈ ਸਰ, ਤੁਹਾਨੂੰ ਲੱਗਦਾ ਕਿ ਆਰਟੀਆਈ ਪਾਣਾ ਹੁਣ ਕੋਈ ਹੱਲ ਰਹਿ ਗਿਆ ਇਨਫੋਰਮੇਸ਼ਨ?
ਨਹੀਂ, ਇਹ ਹੱਲ ਤਾਂ ਠੀਕ ਹੈ, ਹੱਲ ਤਾਂ ਠੀਕ ਹੈ, ਕੋਈ ਗੱਲ ਨਹੀਂ, ਟਾਈਮ ਹੈ, ਨਿਕਲ ਜਾਏਗਾ ਇਹ ਵੀ, ਹੱਲ ਠੀਕ ਹੈ।
ਇੱਕ ਹੋਰ ਚੀਜ਼ ਸੀ ਸਰ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀਗੀ, ਇੱਕ ਵਾਰ ਤੁਸੀਂ ਇੱਕ ਹੋਰ ਆਰਟੀਆਈ ਪਾਈ ਸੀ ਕਿ ਰਾਜ ਭਵਨ ਦੇ ਵਿੱਚ ਜਿਸ ਵਕਤ ਲੋਕ ਆਉਂਦੇ ਨੇ, ਮਹਿਮਾਨ ਨਵਾਜ਼ੀਆਂ ਕੀਤੀਆਂ ਜਾਂਦੀਆਂ ਨੇ, ਉਹਨਾਂ ਦੇ ਕਿੰਨੇ ਕੁ ਖਰਚੇ ਆਉਂਦੇ ਨੇ, ਉਹ ਵੇਰਵਾ ਵੀ ਦਿੱਤਾ ਜਾਵੇ। ਉਹਦਾ ਕੋਈ ਵੇਰਵਾ ਤੁਹਾਡੇ ਤੱਕ?
ਇਹਨਾਂ ਨੇ ਮੈਨੂੰ ਵੇਰਵਾ ਨਹੀਂ ਦਿੱਤਾ, ਹੁਣ ਅਪੀਲ ਪਾਈ ਹੋਈ ਹੈ, ਉਹਦੀ ਅਗਲੇ ਮਹੀਨੇ 'ਚ ਅਪੀਲ ਹੈ, ਉਹਦਾ ਦੇਖਦੇ ਹਾਂ ਕੀ ਹੱਲ ਹੋਏਗਾ।
ਤੋਂ ਪੂਰੀ ਉਹ ਆਰਟੀਆਈ ਸੀ ਕਿ ਜਿਹੜੀ ਤੁਸੀਂ ਉਹ ਖਰਚਿਆਂ ਦੀ ਮੰਗੀ ਸੀ, ਕਿਉਂਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਗਵਰਨਰ ਹਾਊਸ ਦੇ ਵਿੱਚ ਖਰਚਿਆਂ ਦੀ ਕੋਈ ਆਰਟੀਆਈ ਪਾ ਸਕਦਾ ਕਿ ਰਾਜ ਭਵਨ ਦੇ ਵਿੱਚ ਕਿੰਨਾ ਕੁ ਖਰਚਾ ਹੋ ਰਿਹਾ।
ਉਹ ਤਾਂ ਦੇਖੋ ਹੁਣ ਸਾਰੀ ਚੀਜ਼ਾਂ ਦਾ ਕੋਈ ਵੀ ਹੋਵੇ, ਚਾਹੇ ਰਾਜ ਭਵਨ ਹੋਵੇ, ਚਾਹੇ ਕੋਈ ਵੀ ਹੋਵੇ ਦਫ਼ਤਰ, ਆਰਟੀਆਈ ਤਾਂ ਸਾਰੇ 'ਚ ਕਿਤੇ ਪਾਈ ਜਾ ਸਕਦੀ ਹੈ। ਅਸੀਂ ਤਾਂ ਪੁੱਛਾਂਗੇ ਉਹਨਾਂ ਨੂੰ।
ਇਹ ਪੂਰਾ ਸੀ ਕੀ ਪਾਇਆ ਕਿਸੇ ਦਾ, ਤੁਸੀਂ ਕਿਸ ਕਿਸ ਚੀਜ਼ ਦਾ ਵੇਰਵਾ ਮੰਗਿਆ ਸੀ ਉਹਦੇ?
ਮੈਂ ਰਾਜ ਭਵਨ 'ਚ ਜਿਹੜੇ ਖਰਚੇ ਹੁੰਦੇ ਨੇ ਉਹ ਪਾਇਆ ਸੀ ਵੀ ਇਹ ਤਾਂ ਖਰਚੇ ਦੇ ਕੌਣ ਰਿਹਾ, ਕਰ ਕੌਣ ਰਿਹਾ। ਸੈਂਟਰ ਗਵਰਨਮੈਂਟ ਨੇ ਸਾਨੂੰ ਦੱਸਿਆ ਕਿ ਸਾਰਾ ਖਰਚਾ ਰਾਜ ਭਵਨ ਦਾ ਹੈ, ਲੇਕਿਨ ਮੈਨੂੰ ਪਤਾ ਚੱਲਿਆ ਕਿ ਚੰਡੀਗੜ੍ਹ ਪ੍ਰਸ਼ਾਸਨ ਵੀ ਉਹਦੇ 'ਚ ਖਰਚਾ ਕਰਿਆ, ਉਹਦਾ ਮਤਲਬ ਹੀ ਕੁਛ ਨਹੀਂ ਹੈ। ਤੁਸੀਂ ਬਿਨਾਂ ਮਤਲਬ ਦੇ ਕਿਉਂ ਖਰਚਾ ਕਰ ਰਹੇ ਹੋ? ਇਹ ਪੁੱਛਿਆ ਸੀ ਉਹਨਾਂ ਨੇ, ਅਜੇ ਤਾਈਂ ਡਿਟੇਲ ਦਿੱਤੀ ਨਹੀਂ ਅਜੇ, ਦੇਖਦੇ ਹਾਂ।
ਇਸ ਤੋਂ ਇਲਾਵਾ ਸਰ, ਕਿਹੜੀਆਂ ਕਿਹੜੀਆਂ ਆਰਟੀਆਈ ਹੈ ਤੁਹਾਡੇ ਨਾਂ ਤੇ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵੇਰਵੇ ਹਜੇ ਆਣੇ ਬਾਕੀ ਨੇ ਤੁਹਾਡੇ ਤੱਕ?
ਕਾਫੀ ਕੁਛ ਹੈ, ਬਹੁਤ ਕੁਛ ਹੈ।
ਬਥੇਰੇ ਹੋਣਗੇ ਜਿਹੜੇ ਅੱਖਾਂ ਖੋਲ ਦੇਣਗੇ ਲੋਕਾਂ ਦੀ, ਕਿਉਂਕਿ ਅਫਸਰਾਂ ਦਾ ਖਰਚਾ ਲੋਕਾਂ ਨੇ ਇਹਨਾਂ ਨਹੀਂ ਸੁਣਿਆ ਸੀ।
ਬਥੇਰੇ ਬਥੇਰੇ ਨੇ। ਇਹ ਜਿਹੜੀ ਪੇਸ਼ੀਆਂ ਲਾਉਂਦੇ ਨੇ ਅਫਸਰ, ਆਪਣੇ ਲੋਕਾਂ ਨੂੰ ਬੁਲਾਉਂਦੇ ਨੇ ਦਫ਼ਤਰਾਂ 'ਚ, ਇਹਦੀ ਡਿਟੇਲ ਮੰਗੀ, ਉਹ ਨਹੀਂ ਦਿੱਤੇ। ਪ੍ਰਾਪਰਟੀਜ਼ ਦਾ ਕੀ ਰਿਜ਼ਿਊਮ ਹੋਈਆਂ ਨਾ ਹੋਈਆਂ, ਉਹਦੀ ਡਿਟੇਲ ਮੰਗੀ, ਨਾ ਦਿੱਤੀ। ਮਤਲਬ ਇਹਨਾਂ ਨੇ ਇਹ ਸੋਚਿਆ ਕਿ ਹੁਣ ਇਨਫੋਰਮੇਸ਼ਨ ਦੇਣੀ ਨਹੀਂ ਹੈ, ਇਹ ਸੋਚਿਆ ਹੋਇਆ। ਦੇਖਦੇ ਹਾਂ।
ਸਰ, ਕੀ ਇਹ ਇਹਨਾਂ ਦੇ ਕੋਲ ਹੱਕ ਹੈ ਕਿ ਅਗਰ ਇਨਫੋਰਮੇਸ਼ਨ ਨਾ ਦੇਣ, ਇਹ ਉਹਨਾਂ ਦੇ ਕੋਲ ਰਾਈਟ ਰਹਿੰਦਾ ਹੈ ਕਿ ਤੁਹਾਡੇ ਤੋਂ ਅਗਰ ਆਮ ਜਨਤਾ, ਜਿਨ੍ਹਾਂ ਦੇ ਖਰਚੇ ਤੇ ਸਰਕਾਰੀ ਆਫਿਸ ਚੱਲ ਰਹੇ ਨੇ, ਤੁਸੀਂ ਉਹ ਆਮ ਜਨਤਾ ਨੂੰ ਹੀ ਜਵਾਬ ਦੇਣ ਤੋਂ ਇਨਕਾਰ ਕਰ ਸਕਦੇ ਹੋ?
ਕਰ ਸਕਦੇ ਆ, ਕੀ ਕਰਨਗੇ? ਉਹ ਕਹਿੰਦੇ ਕਰ ਲਓ ਜੋ ਕੁਝ ਕਰਨਾ ਹੈ, ਚਲੇ ਜਾਓ ਹਾਈ ਕੋਰਟ। ਦਬੰਗ ਹੋ ਗਏ ਨੇ, ਇਹਨਾਂ ਦੀ ਅਕਾਊਂਟੇਬਿਲਿਟੀ ਹੈ ਨਹੀਂ। ਜਦੋਂ ਦੀ ਪ੍ਰਸ਼ਾਸਕ ਇਹਨਾਂ ਦੀ ਅਕਾਊਂਟੇਬਿਲਿਟੀ ਫਿਕਸ ਨਹੀਂ ਕਰੇਗਾ, ਇਹ ਦਬੰਗ ਰਹਿਣਗੇ। ਤੇ ਇਹ ਦਬੰਗ ਜਿਹੜਾ ਪਣਾ ਹੈ ਜਿਹੜਾ ਨਾ, ਇੱਕ ਐਸ ਪਰ ਰੂਲ ਨਹੀਂ ਹੈ।
ਬਿਲਕੁਲ, ਦੇਖੋ, ਅਸੀਂ ਗੱਲ ਕਰ ਰਹੇ ਸੀਗੇ, ਆਰਟੀਆਈ ਐਕਟਿਵਿਸਟ ਨੇ ਆਰਕੇ ਗਰਗ ਜੀ, ਉਹਨਾਂ ਨੇ ਆਰਟੀਆਈਜ਼ ਪਾਈਆਂ ਨੇ, ਲੇਕਿਨ ਇਸ ਵਕਤ ਵੱਡਾ ਸਵਾਲ ਇਹ ਹੈ ਕਿ ਕਿਉਂ ਜਿਹੜੇ ਸਰਕਾਰੀ ਦਫ਼ਤਰ ਨੇ, ਸਰਕਾਰੀ ਅਫਸਰ ਨੇ, ਉਹ ਆਰਟੀਆਈ ਦਾ ਜਵਾਬ ਦੇਣ ਤੋਂ ਇਨਕਾਰ ਕਰ ਦਿੰਦੇ ਨੇ, ਜਦ ਕਿ ਰਾਈਟ ਟੂ ਇਨਫੋਰਮੇਸ਼ਨ ਹਰੇਕ ਦਾ ਅਧਿਕਾਰ ਹੈ। ਲੇਕਿਨ ਜਿਸ ਵਕਤ ਆਰਟੀਆਈ ਪਾਈ ਜਾਂਦੀ ਹੈ, ਅਜਿਹੀਆਂ ਆਰਟੀਆਈਜ਼ ਪਾਈ ਜਾਂਦੀਆਂ ਨੇ ਜਿੱਥੇ ਸਵਾ 12 ਲੱਖ, 12.5 ਲੱਖ ਰੁਪਈਆ 2-2, 3-3 ਦਿਨ ਦਾ ਖਰਚ ਆਂਦਾ ਔਰ ਉਹ ਜਾਂਦਾ ਹੈ ਲੋਕਾਂ ਦੀ ਜੇਬ ਤੋਂ, ਜਾਂ ਉਸ ਤੋਂ ਇਲਾਵਾ ਜਿੱਥੇ ਜਿੱਥੇ ਜਿਹੜੇ ਖਰਚੇ ਹੋ ਰਹੇ ਨੇ, ਲੋਕਾਂ ਦੀਆਂ ਜੇਬਾਂ ਚੋਂ ਜਾ ਰਹੇ ਨੇ, ਉਹਨਾਂ ਦੇ ਜਵਾਬ ਦੇਣ ਤੋਂ ਕਿਉਂ ਇਨਕਾਰ ਕੀਤਾ ਜਾਂਦਾ ਹੈ? ਲੇਕਿਨ ਹਾਂ, ਬਹੁਤ ਸਾਰੇ ਲੋਕਾਂ ਨੇ ਜਿਹੜਾ ਸਾਨੂੰ ਸਵਾਲ ਕੀਤਾ ਸੀ ਕਿ ਆਰਟੀਆਈ ਪਾਈਏ, ਜਵਾਬ ਨਾ ਆਵੇ ਤੇ ਉਸ ਤੋਂ ਬਾਅਦ ਕੀ ਕਰੀਏ? ਜਿਸ ਤਰੀਕੇ ਦੇ ਨਾਲ ਗਰਗ ਸਰ ਨੇ ਦੱਸਿਆ ਕਿ ਇਸ ਤੋਂ ਬਾਅਦ ਤੁਸੀਂ ਅਪੀਲ ਪਾ ਸਕਦੇ ਹੋ, ਉਸ ਤੋਂ ਬਾਅਦ ਜਿਹੜਾ ਹੈ ਉਹ ਜਵਾਬ ਦਾ ਸਿਲਸਿਲਾ ਜਿਹੜਾ ਹੈ ਚੱਲਦਾ ਰਹਿੰਦਾ ਹੈ। ਜਿਹੜੇ ਰਾਜ ਭਵਨ ਦੇ ਵਿੱਚ ਪਾਈ ਗਈ ਹੈ ਇੱਕ ਆਰਟੀਆਈ ਕਿ ਉਹਨਾਂ ਦਾ ਖਰਚਾ ਦੱਸਿਆ ਜਾਵੇ, ਉਹਦੀ ਅਗਲੇ ਮਹੀਨੇ ਜਿਹੜੀ ਹੈ ਉਹ ਅਪੀਲ ਦੀ ਤਰੀਕ ਹੈ। ਹੁਣ ਦੇਖਣਾ ਇਹ ਹੋਏਗਾ ਉਹਦਾ ਖਰਚਾ ਕਿਸ ਤਰੀਕੇ ਦੇ ਨਾਲ ਪਤਾ ਲੱਗਦਾ ਹੈ, ਉਹਦੇ ਨਾਲ ਕਿੰਨੀਆਂ ਕੁ ਦੀ ਅੱਖਾਂ ਖੁੱਲਦੀਆਂ ਨੇ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.